ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ gurpreet singh jhabbar ਐਨੀ ਦਿਨੀ ਕੈਨੇਡਾ ਦੌਰੇ ਤੇ ਨੇ ਤੇ ਵੱਖ-ਵੱਖ ਸਿਟੀਜ਼ ਵਿੱਚ ਜਾ ਕੇ ਅਕਾਲੀ ਵਰਕਰਾਂ ਨਾਲ ਮੁਲਾਕਾਤ ਕਰ ਰਹੇ ਨੇ। ਐਸੇ ਤਹਿਤ ਬੀਤੇ ਦਿਨੀ ਉਹ ਸਰੀ ਪਹੁੰਚੇ, ਜਿੱਥੇ ਉਹਨਾਂ ਅਕਾਲੀ ਵਰਕਰਸ ਨਾਲ ਇੱਕ ਮੀਟਿੰਗ ਵੀ ਕੀਤੀ। ਇਸ ਮੌਕੇ ਸਾਡੇ ਸੰਵਾਦਦਾਤਾ ਅਮਰਜੀਤ ਸਿੰਘ ਸਰਾ ਨੇ ਉਹਨਾਂ ਨਾਲ ਕੀਤੀ ਖਾਸ ਗੱਲਬਾਤ।
SGPC ਦੇ ਮੈਂਬਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਸਰਦਾਰ gurpreet singh jhabbar ਸਾਡੇ ਨਾਲ ਨੇ, ਇਸ ਵੇਲੇ ਸਰੀ ਦੇ ਵਿੱਚ ਪਹੁੰਚੇ ਹੋਏ ਹਨ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਝੱਬਰ ਸਾਹਿਬ, ਤੁਹਾਨੂੰ ਜੀ ਆਇਆਂ ਨੂੰ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੱਬਰ ਸਾਹਿਬ, ਕੈਨੇਡਾ ਦਾ ਦੌਰਾ ਤੁਸੀਂ ਕਰ ਰਹੇ ਹੋ, ਇਹ ਕੀ ਅਚਾਨਕ ਲੋੜ ਪੈ ਗਈ?
ਅੱਜ ਮੈਂ ਸਮਝਦਾ ਸਰੀ ਦੇ ਵਿੱਚ ਤੁਸੀਂ ਵੇਖਿਆ ਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਮੁੱਚੇ ਵਰਕਰਾਂ ਨੇ ਅਤੇ ਹੋਰ ਮਿਲਣ ਵਾਲੇ ਭਰਾਵਾਂ ਨੇ ਇਹ ਜ਼ਾਹਰ ਕੀਤਾ ਕਿ ਪੰਜਾਬ ਅਤੇ ਕੌਮ ਪੰਥ ਦੀ ਜੋ ਚਿੰਤਾ ਕਰਦੇ ਹੈ ਕਿ ਆਪਾਂ ਮਿਲ ਬੈਠ ਕੇ ਵਿਚਾਰਾਂ ਕਰੀਏ। ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ 'ਚ ਜੋ ਪੰਜਾਬ ਦੇ ਵਿੱਚ ਅਫਵਾਹਾਂ ਫੈਲਾਈਆਂ ਜਾ ਰਹੀਆਂ ਜਾਂ ਨੈਰੇਟਿਵ ਸਿਰਜਿਆ ਜਾ ਰਿਹਾ, ਵਰਤਾਂਤ ਸਿਰਜਿਆ ਜਾ ਰਿਹਾ, ਉਸ ਦੇ ਅਗੇਂਸਟ ਆਪਾਂ ਇਹ ਇੱਕ ਮੁੱਠਤਾ ਦਾ ਸਬੂਤ ਦਈਏ ਕਿ ਸਮੁੱਚੀ ਜੋ ਦੇਸਾਂ ਵਿਦੇਸਾਂ 'ਚ ਬੈਠੇ ਵਰਕਰ ਨੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਚਟਾਨ ਵਾਂਗ ਖੜ੍ਹੇ ਹੈ। ਤੇ ਬੜੀ ਖੁਸ਼ੀ ਹੋਈ ਕਿ ਛੋਟੇ ਜਿਹੇ ਸੱਦੇ ਤੇ ਪਰਸੋਂ ਹੀ ਇਹ ਸਾਰਾ ਪਲਾਨ ਹੋਇਆ ਤੇ ਕੱਲ੍ਹ ਸੁਨੇਹੇ ਲਾਏ ਤੇ ਅੱਜ ਤੁਸੀਂ ਵੇਖਿਆ ਕਿੱਡੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ, ਸਾਡੇ ਭਰਾ ਪਹੁੰਚੇ ਹੈ। ਮੈਂ ਰਾਣਾ ਜੀ ਹੋਰੇ ਸਮੁੱਚੀ ਜੋ ਲੋਕਲ ਵਰਕਰ ਨੇ ਉਹਨਾਂ ਦਾ ਧੰਨਵਾਦ ਕਰਦਾ ਕਿ ਨਾਲ ਇਹ ਖੁਸ਼ੀ ਵੀ ਹੁੰਦੀ ਹੈ ਕਿ ਅਸੀਂ ਠੀਕ ਹੈ ਪੰਜਾਬ ਦੇ ਵਿੱਚ ਸੰਘਰਸ਼ ਕਰਦੇ ਹਾਂ, ਪੰਜਾਬ ਦੀ, ਪੰਥ ਦੀ, ਕੌਮ ਦੀ ਲੜਾਈ ਲੜਦੇ ਹਾਂ। ਸਮੇਂ-ਸਮੇਂ ਤੇ ਚਾਹੇ ਸੱਤਾ 'ਚ ਹੋਈਏ ਚਾਹੇ ਸੱਤਾ ਤੋਂ ਬਾਹਰ ਹੋਈਏ, ਸ਼੍ਰੋਮਣੀ ਅਕਾਲੀ ਦਲ ਪੰਜਾਬ ਲਈ ਖੜਦਾ, ਮਰਦਾ, ਲੜਦਾ ਲੜਦਾ ਰਹੂਗਾ। ਪਰ ਕਿਤੇ ਨਾ ਕਿਤੇ ਸਾਡੇ ਲੋਕ ਜੋ ਗੁੰਮਰਾਹ ਹੋਏ ਸੀ, 17 ਚ ਲਾ ਲਓ, 22 ਚ ਲਾ ਲਓ, 27 ਚ, 22 ਚ ਲਾ ਲਓ, ਅਸੀਂ ਤਾਂ ਬਹੁਤ ਸ਼੍ਰੋਮਣੀ ਅਕਾਲੀ ਦਲ ਨੇ ਬੜੀਆਂ ਆਵਾਜ਼ਾਂ ਦਿੱਤੀਆਂ, ਜੋ ਜਿਵੇਂ ਚੌਂਕੀਦਾਰ ਦਾ ਫਰਜ਼ ਹੁੰਦਾ ਹੈ ਹੋਕਾ ਦੇਣਾ ਵੀ ਜਾਗਦੇ ਰਹੋ, ਕਿਤੇ ਠੱਗੀ ਨਾ ਹੋ ਜੇ ਤੁਹਾਡੇ ਨਾਲ। ਪਰ ਜਿਸ ਤਰ੍ਹਾਂ ਏਜੰਸੀਆਂ, ਇਹ ਤਾਕਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਵੇਖਣਾ ਚਾਹੁੰਦੀਆਂ ਕਿ ਜੇ ਸ਼੍ਰੋਮਣੀ ਅਕਾਲੀ ਦਲ ਸੇਵਾ ਚਾਹੁੰਦਾ, ਸੱਤਾ ਚਾਹੁੰਦਾ, ਤਾਂ ਪੰਜਾਬ ਦਾ ਡਿਵੈਲਪਮੈਂਟ ਕਰਦਾ ਹੈ, ਪੰਜਾਬ ਦਾ ਵਿਕਾਸ ਕਰਦਾ ਹੈ, ਪੰਜਾਬ ਦੀ ਤਰੱਕੀ ਕਰਦਾ ਹੈ, ਯਾਦਗਾਰਾਂ ਬਣਾਉਂਦਾ ਹੈ। ਇਸ ਕਰਕੇ ਉਸ ਨੂੰ ਸੱਤਾ ਤੋਂ ਦੂਰ ਰੱਖਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਸਾਰੀਆਂ ਪਾਰਟੀਆਂ ਇੱਕ ਹੋ ਕੇ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਹੈ, ਚਾਹੇ BJP ਹੈ, ਚਾਹੇ ਹੋਰ ਦਲ ਨੇ, ਇਹ ਸਾਰੇ ਇਕੱਠੇ ਹੋ ਕੇ 80% ਲੋਕ ਇਕੱਠੇ ਹੋ ਕੇ ਇਹ ਅਕਾਲੀ ਦਲ ਦੇ ਮਗਰ ਲੱਗ ਗਏ, ਖਿਲਾਫ ਹੋ ਗਏ, ਝੂਠਾ ਨੈਰੇਟਿਵ ਸਿਰਜਿਆ, ਵਰਤਾਂਤ ਸਿਰਜਿਆ ਤੇ ਗੁੰਮਰਾਹ ਕਰਕੇ ਲੋਕਾਂ ਤੋਂ ਵੋਟਾਂ ਲੈ ਲਈਆਂ। ਪਰ ਅੱਜ ਜੋ ਹਾਲਾਤ ਹੈ, ਜੋ ਪੰਜਾਬ ਪਿੱਛੇ ਚਲਿਆ ਗਿਆ, ਪਰ ਜਦੋਂ ਆਹ ਇਕੱਠ ਵੇਖਦੇ ਆ ਇੱਥੇ, ਜਾਂ ਮੈਂ ਪਿਛਲੇ ਦਿਨੀ ਟੋਰਾਂਟੋ ਗਿਆ, ਬਰੈਂਪਟਨ ਗਿਆ, ਕੈਲਗਰੀ, ਐਡਮਿੰਟਨ, ਹਰ ਇੱਕ ਥਾਂ ਆਪ ਆਵਾਜ਼ ਮਾਰੀ। ਜਦੋਂ ਪਤਾ ਲੱਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਸ਼੍ਰੋਮਣੀ ਕਮੇਟੀ ਦਾ ਕੋਈ ਸੇਵਾਦਾਰ ਆਇਆ ਹੋਇਆ, ਤਾਂ ਆਪ ਲੋਕ ਸੰਗਤ ਨੇ ਆਵਾਜ਼ ਮਾਰੀ ਗੁਰੂ ਘਰਾਂ ਨੇ ਕਿ ਆਓ ਸਾਡੇ ਤੇ ਗੁਰੂ ਘਰ ਚ ਆ ਕੇ ਆਪਾਂ ਬਹਿ ਕੇ ਪੰਥ ਦੀਆਂ, ਕੌਮ ਦੀਆਂ, ਪੰਜਾਬ ਦੀਆਂ, ਅਕਾਲੀ ਦਲ ਦੀਆਂ ਗੱਲਾਂ ਕਰਦੇ ਹਾਂ।
ਅਤੇ ਹੋਰ ਹਾਲਾਂ ਦੇ ਵਿੱਚ ਮੀਟਿੰਗਾਂ ਰੱਖੀਆਂ ਤੇ ਉੱਥੋਂ ਇਹ ਕਲੀਅਰ ਹੈ ਕਿ ਲੋਕ ਹੁਣ ਸੁਚੇਤ ਹੋ ਗਏ। ਲੋਕਾਂ ਨੂੰ ਪਤਾ ਲੱਗ ਗਿਆ ਕਿ ਠੱਗੀ ਹੋਈ ਸੀ। ਲੋਕਾਂ ਨੂੰ ਸਰਦਾਰ ਸੁਖਬੀਰ ਸਿੰਘ ਦੀ ਬਾਦਲ ਦੀ ਕਾਬਲੀਅਤ ਤੇ ਚਾਹੇ ਪਹਿਲਾਂ ਸ਼ੱਕ ਨਹੀਂ ਸੀ, 7 ਤੋਂ ਲੈ ਕੇ 17 ਤੱਕ ਸਰਕਾਰ ਜੇ ਬਣੀ ਹੈ, ਜੇ ਚੱਲੀ ਹੈ, ਉਹ ਲੋਕਾਂ ਸੰਗਤ ਦੇ ਸਹਿਯੋਗ ਨਾਲ ਹੈ। ਪਰ ਜੋ ਸੰਗਤਾਂ ਦੇ ਮਨਾਂ ਦੇ ਵਿੱਚ ਝੂਠ ਪਰੋਸ ਪਰੋਸ ਕੇ ਭਰਮ ਪਾ ਲਿਆ ਦੂਜੀਆਂ ਪਾਰਟੀਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਤੀ ਅਤੇ ਸਮੁੱਚੇ ਵਰਕਰਾਂ ਪ੍ਰਤੀ, ਇੱਕ ਪਾਰਟੀ ਪ੍ਰਤੀ, ਉਹ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਚੋਂ ਨਿਕਲਿਆ। ਲੋਕਾਂ ਨੂੰ ਪਤਾ ਲੱਗਿਆ ਕਿ ਆਪਣੇ ਆਪਣੇ ਹੁੰਦੇ ਐ, ਬਗਾਨੇ ਬਗਾਨੇ। ਤੇ ਬਾਕੀ ਖਾਸ ਕਰ ਜੋ ਪਿਛਲੇ ਸਮੇਂ 'ਚ ਚਾਹੇ ਸਾਜ਼ਿਸ਼ ਹੋਈ, ਪਿਛਲੇ ਸਮੇਂ ਦੇ ਵਿੱਚ ਸਾਡੇ ਵਿੱਚ ਹੀ ਜਿਹੜੇ ਚ ਭਰਾ ਪਾੜੇ ਐ, ਚਾਹੇ ਇਹਦਾ ਐਂਡ ਤਾਂ ਨਿਚੋੜ ਤੇ ਇਹੀ ਹੈ ਕਿ ਚਾਹੇ ਸੈਂਟਰ ਦੀਆਂ ਏਜੰਸੀਆਂ ਆਈਬੀ ਰਾਅ ਹੋਵੇ, ਚਾਹੇ ਪੰਜਾਬ ਇੰਟੈਲੀਜੈਂਸੀ, ਚਾਹੇ ਤੁਸੀਂ ਵੇਖਿਆ ਕਾਂਗਰਸ ਨੇ ਇੰਟਰਨਲ ਪੋਲ ਕਰਾਇਆਗਾ, ਉਹਦੇ ਵਿੱਚ ਇੱਕੋ ਹੀ ਗੱਲ ਕਲੀਅਰ ਆ ਰਹੀ ਹੈ ਕਿ ਲੋਕ 17 ਤੋਂ ਬਾਅਦ ਪਛਤਾ ਰਹੇ ਨੇ ਕਿ ਅਸੀਂ ਆਪਣੇ ਅਕਾਲੀਆਂ ਦੀ ਸਰਕਾਰ ਜੇ ਲਾਂਭੇ ਹੋਈ ਹੈ ਤਾਂ ਅਸੀਂ ਸਹੂਲਤਾਂ ਤੋਂ ਵਾਂਝੇ ਹਾਂ, ਡਿਵੈਲਪਮੈਂਟ ਵਿਕਾਸ ਤੋਂ ਵਾਂਝੇ ਹਾਂ। ਤਾਂ ਲੋਕਾਂ ਦੇ ਮਨਾਂ 'ਚ ਆ ਕਿਤੇ ਨਾ ਕਿਤੇ ਅਸੀਂ ਬੈਕ ਅਕਾਲੀ ਦਲ ਨੂੰ ਲੈ ਕੇ ਆਈਏ, ਸਾਡਾ ਫੇਰ ਹੀ ਨਿਰਵਾਹ ਹੋਣਾ। ਤੇ ਜੋ ਬਦਲਾਅ ਦਾ ਕੀੜਾ ਸੀ ਉਹ ਵੀ 22 ਤੋਂ ਬਾਅਦ ਨਿਕਲ ਗਿਆ ਤੇ ਪਤਾ ਲੱਗ ਗਿਆ ਕਿ ਕਿਵੇਂ ਦਿੱਲੀ ਦੇ ਧਾੜਵੀ ਆ ਕੇ ਲੁੱਟ ਰਹੇ ਨੇ। ਸੋ ਇਸ ਕਰਕੇ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਕਾਲੀ ਦਲ ਹੀ ਹੱਲ ਹੈ। ਪਰ ਫਿਰ ਜੋ ਦੇਸ਼ ਦੀਆਂ ਏਜੰਸੀਆਂ, ਚਾਹੇ ਪੰਜਾਬ ਸੱਤਾਧਾਰੀ ਲੋਕ ਨੇ, ਚਾਹੇ ਸੈਂਟਰ 'ਚ ਨੇ, ਉਹਨਾਂ ਨੂੰ ਇਹ ਹੈ ਕਿ ਅਸੀਂ ਇਹਨਾਂ ਨੂੰ ਸੱਤਾ ਤੋਂ ਆਉਣ ਤੋਂ ਰੋਕਣਾ। ਉਹ ਕਿਵੇਂ ਰੋਕਿਆ ਜਾਊ? ਇਹਨਾਂ 'ਚ ਪਾੜਾ ਪਾ ਕੇ। ਅਕਸਰ ਹਮੇਸ਼ਾ ਹੀ ਹੁੰਦਾ। ਉਹ ਤਾਂਹੀਓ ਸਾਡੇ ਚੋਂ ਸਾਡੇ ਭਰਾਵਾਂ ਨੂੰ ਬਾਗੀ ਬਣਾ ਕੇ।
ਮੇਰੀ ਉਹੀ ਗੱਲ, ਮੈਂ ਉਸੇ ਤੇ ਹੀ ਆ ਰਿਹਾ ਸੀਗਾ ਕਿ ਜਿੱਦਾਂ ਤੁਸੀਂ ਕਿਹਾ ਵੀ ਪਾੜਾ ਪਾ ਕੇ, ਹੁਣ ਜਿਹੜੀ ਨਵੀਂ ਬਣਿਆ ਅਕਾਲੀ ਦਲ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਉਹੀ ਕਹਿਣਾ, ਮੈਂ ਉੱਥੇ ਹੀ ਆਉਣਾ ਸੀ। ਇੱਕ ਤਾਂ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਆਪਾਂ ਨੂੰ ਸਰਚ ਮਾਰਨਾ ਚਾਹੀਦਾ, ਹਰ ਇੱਕ ਪੱਖ ਸੁਣਨਾ ਚਾਹੀਦਾ। ਪਹਿਲੀ ਗੱਲ ਤਾਂ ਸੋ ਅਕਾਲੀ ਲੀਡਰਸ਼ਿਪ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਲਿਆਕਤਵੰਦ ਹੈ, ਕਿਸੇ ਨੂੰ ਭੱਦਾ ਮੰਦਾ ਨਹੀਂ ਬੋਲ ਸਕਦੀ। ਸੋਸ਼ਲ ਮੀਡੀਆ ਦੀ ਇੱਕ ਕਮਜ਼ੋਰੀ ਹੈ, ਉਹ ਨੈਗੇਟਿਵਿਟੀ ਨੂੰ ਬੂਸਟ ਕਰਦਾ ਗਾ। ਪਰ ਮੈਂ ਬੇਨਤੀ ਹੈ, ਨਾਲ ਬਜ਼ੁਰਗ ਵੀ ਸਾਡੇ ਸੁਣਦੇ ਹੋਣਗੇ, ਹੋਰ ਜੋ ਗੂਗਲ YouTube ਸੁਣਦੇ ਹੈ, ਕਿ ਨਾਲ ਆਪਾਂ ਜੇ ਜਿਹੜਾ ਪੱਖ ਸੁਣਨ ਲੱਗੇ ਨੇ ਉਹੀ ਅੱਗੇ ਆਈ ਜਾਂਦਾ। ਤੁਸੀਂ ਅਕਾਲੀ ਦਲ ਦਾ ਪੱਖ ਸੁਣ ਕੇ ਦੇਖੋ, ਜੇ ਸੁਣੋਗੇ ਉਹ ਵੀ ਤੁਹਾਡੇ ਸਾਹਮਣੇ ਆਊ, ਸੱਚਾਈ ਪਤਾ ਲੱਗੂ। ਇਹ ਜਿਹੜਾ ਜੋ ਕੋਰਸ ਹੋਇਆ, ਠੀਕ ਹੈ, ਨਵਾਂ ਨਵਾਂ ਨਾਂ ਦੇ ਦਿੰਦੇ ਆ, ਕਿਤੇ ਕਹਿੰਦੇ ਆ ਅਕਾਲੀਆਂ ਨੂੰ ਪਰਾਂ ਕਰ ਦਈਏ ਫੇਰ ਪੰਜਾਬ ਦਾ ਭਲਾ ਹੋ ਜੂ, ਕਿਤੇ ਵੱਖਰੇ ਵੱਖਰੇ ਟੈਗ ਲਾਏ, ਚਲੋ ਉਹ ਕਲੀਅਰ ਹੋ ਗਿਆ। ਫੇਰ ਕਿਤੇ ਕਹਿੰਦੇ ਨਹੀਂ ਜੀ ਊਂ ਤਾਂ ਠੀਕ ਹੈ, ਅਕਾਲ ਤਖਤ ਸਾਹਿਬ ਤੇ ਚਲੇ ਜਾਣ, ਚਾਹੇ ਸਮੇਂ ਸਮੇਂ ਤੇ ਹਮੇਸ਼ਾ ਹੀ ਜਾਂਦੇ ਹਾਂ ਅਸੀਂ, ਮਾਫੀਆਂ ਮੰਗਦੇ ਹਾਂ ਗੁਰੂ ਘਰ ਤੋਂ। ਪਰ ਫਿਰ ਮੇਰਾ ਕਹਿਣ ਦਾ ਭਾਵ ਇਹ ਤਾਕਤਾਂ ਏਜੰਸੀਆਂ ਇੱਕ ਨਵਾਂ ਡਾਇਲੌਗ ਦੇ ਦਿੰਦੀਆਂ ਸਾਲ ਕੁ ਬਾਅਦ ਕਿ ਹੁਣ ਆਹ ਡਾਇਲੌਗ ਆ ਕਿ ਹੁਣ ਜੀ ਸੁਖਬੀਰ ਪਰਾਂ ਹੋ ਜੇ ਫੇਰ ਹੱਲ ਹੋ ਜੂ। ਪਰ ਜਿਹੜਾ ਵਰਕਰ ਨੇ ਭਰਤੀ ਕੀਤੀ ਹੈ, ਜਿਹੜੇ 26-28 ਲੱਖ ਵਰਕਰ ਨੇ ਭਰਤੀ ਕੀਤੀ ਹੈ, ਉਹ ਸਾਨੂੰ ਜਦੋਂ 10 ਰੁਪਏ ਦੀ ਪਰਚੀ ਕੱਟਦੇ ਸੀ, ਦਸਵੰਧ ਦੇ ਵਿੱਚੋਂ ਲੋਕਾਂ ਨੇ ਕਟਵਾਈ, ਲੋਕ ਇਹੀ ਕਹਿੰਦੇ ਸੀ ਵੇਖਿਓ ਭਾਈ ਕਿਤੇ ਜਿਵੇਂ 17 ਤੇ 22 ਚ ਗਲਤੀ ਹੋ ਗਈ, ਉਹ ਗਲਤੀ ਕਰਕੇ ਜਿਹੜਾ ਵਰਤਾਂਤ ਚੱਲ ਰਿਹਾ, ਕਿਤੇ ਸੁਖਬੀਰ ਸਿੰਘ ਬਾਦਲ ਨੂੰ ਪਰਾਂ ਨਾ ਕਰ ਦਿਓ, ਅਕਾਲੀ ਦਲ ਨੂੰ ਤੋੜ ਦੂ, ਜਿਵੇਂ ਦੂਜੀਆਂ ਪਾਰਟੀਆਂ ਤੋੜੀਆਂ ਨੇ ਮਹਾਰਾਸ਼ਟਰ ਦੇ ਵਿੱਚ, ਹਰਿਆਣੇ ਦੇ ਵਿੱਚ, ਅਕਾਲੀ ਦਲ ਨੂੰ ਤੋੜ ਦੇਣਗੇ। ਅਕਾਲੀ ਦਲ ਫੇਰ ਹੀ ਕੌਮ ਪੰਥ ਸਟਰੋਂਗ ਲੀਡਰ ਚਾਹੀਦਾ ਆਹ ਹਾਲਾਤਾਂ ਦੇ ਵਿੱਚ। ਸਟਰੋਂਗ ਇੱਕੋ ਹੀ ਆ, ਸੁਖਬੀਰ ਸਿੰਘ ਬਾਦਲ। ਫਿਰ ਏਜੰਸੀਆਂ ਨੇ ਵੇਖਿਆ ਕਿ ਸਰਕਾਰ ਅਕਾਲੀਆਂ ਦੀ 27 ਚ ਆ ਰਹੀ ਹੈ ਤੇ ਆਪਾਂ ਇਹਨਾਂ 'ਚ ਪਾੜਾ ਪਾ ਲਈਏ, ਜੋ ਇਹਨਾਂ 'ਚ ਲਾਲਚੀ ਲੋਕ ਹੈ, ਜੋ ਸੱਤਾ ਦੇ ਭੁੱਖੇ ਨੇਗੇ, ਜਿਨ੍ਹਾਂ ਨੂੰ ਪੰਥ, ਕੌਮ, ਪੰਜਾਬ ਨਾਲ ਕੋਈ ਨਹੀਂ, ਸਿਰਫ ਆਪਣੀ ਸੱਤਾ ਨਾਲ ਹੈ ਕਿ ਸਾਨੂੰ ਸੱਤਾ ਮਿਲ ਜੇ। ਉਹ ਲੋਕਾਂ ਨੂੰ ਪੱਟ ਕੇ ਤੇ ਅੱਗੇ ਲਾ ਕੇ ਇਹ ਇੱਕ ਨਵਾਂ ਇੱਕ ਚਾਹੇ ਏਜੰਸੀਆਂ ਨੇ, ਤਾਕਤਾਂ ਨੇ ਇਹ ਇੱਕ ਸਾਜ਼ਿਸ਼ ਰਚੀ ਸੀ ਕਿ ਸ੍ਰੀ ਅਕਾਲ ਸਰਦਾਰ ਸੁਖਬੀਰ ਸਿੰਘ ਬਾਦਲ ਨਾ ਕੋਰਟਾਂ ਰਾਹੀਂ, ਨਾ ਅਸੀਂ ਸਰਕਾਰਾਂ ਰਾਹੀਂ ਕਿਸੇ ਹਿਸਾਬ ਨਾਲ ਵੀ ਉਹਨਾਂ ਤੇ ਕੁਝ ਵੀ ਝੂਠਾ ਪਰੋਸ ਨਹੀਂ ਸਕੇ, ਉਹਨਾਂ ਨੂੰ ਦੋਸ਼ੀ ਨਹੀਂ ਬਣਾ ਸਕੇ। ਤੇ ਹੁਣ ਇੱਕੋ ਹੀ ਰਹਿ ਗਿਆ ਕਿ ਸਿੱਖ ਦੀਆਂ ਭਾਵਨਾਵਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਹੈ, ਸ਼ਰਧਾ ਹੈ, ਤੇ ਸਿੱਖ ਦੀ ਜੋ ਭਾਵਨਾ ਉਸ ਨਾਲ ਖੇਡ ਕੇ ਉਸ ਨੂੰ ਬਲੈਕਮੇਲ ਕੀਤਾ ਜਾਵੇ ਉਹ ਸ਼ਰਧਾ ਪ੍ਰਤੀ। ਪਰ ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਬਖਸ਼ਿਸ਼ ਕੀਤੀ। ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਤਾ ਸੀ ਕਿ ਜਿੰਨੇ ਦਾਗੀ ਬਾਗੀ, ਚਾਹੇ ਸਾਡੇ ਸਾਬਕਾ ਜਥੇਦਾਰ, ਇਹ ਸਭ ਨੂੰ ਸਕ੍ਰਿਪਟ ਉੱਪਰੋਂ ਲਿਖ ਕੇ ਦਿੱਤੀ ਹੋਈ ਹੈ ਤੇ ਉਹ ਤਾਕਤਾਂ ਵੱਲੋਂ ਲਿਖ ਕੇ ਦਿੱਤੀ ਹੋਈ ਹੈ ਕਿ ਅਕਾਲੀ ਦਲ ਨੂੰ ਡੈਮੇਜ ਕਰਨ ਵਾਲੀਆਂ, ਕਮਜ਼ੋਰ ਕਰਨ ਵਾਲੀਆਂ। ਪਰ ਉਹ ਕਹਿੰਦਾ ਨਹੀਂ, ਚਾਹੇ ਮੈਨੂੰ ਪਤਾ ਹੈ ਸਾਜ਼ਿਸ਼ ਅਧੀਨ ਹੋ ਰਿਹਾ, ਸਭ ਕੁਝ ਪੱਖਪਾਤੀ ਹੋ ਰਿਹਾ, ਚੀਟਿੰਗ ਹੋ ਰਹੀ ਹੈ, ਪਰ ਉਹ ਕਹਿੰਦਾ ਨਹੀਂ, ਗੁਰੂ ਦੇ ਤਖਤ ਦੀ ਗੱਲ ਹੈ, ਮੈਂ ਜਾਊਂਗਾ, ਜੋ ਮੇਰੇ ਮੱਥੇ ਦੀ ਲਕੀਰ ਹੈ, ਜੋ ਮੇਰੇ ਤਕਦੀਰ 'ਚ ਲਿਖਿਆ ਉਹੀ ਹੋਣਾ। ਤਾਂ ਮੈਂ ਸਮਝਦਾ ਉਹਨੇ ਆਗੂ ਹੋਣ ਦਾ ਸਬੂਤ ਦਿੱਤਾ ਤੇ ਮੈਂ ਸਮਝਦਾ ਹਰ ਇੱਕ ਆਪਦੀ ਝੋਲੀ 'ਚ ਪਵਾ ਕੇ ਇਹ ਮੰਨਿਆ ਕਿ ਜੋ ਮੈਂ ਅਕਾਲ ਤਖਤ ਸਾਹਿਬ ਮੂਹਰੇ ਨਾ ਮੈਂ ਅਪੀਲ ਕਰਨੀ ਹੈ, ਨਾ ਦਲੀਲ, ਨਾ ਤਰਕ, ਗੁਰੂ ਮੇਰਾ ਜਾਨੀ ਜਾਨ ਹੈ, ਗੁਰੂ ਪ੍ਰਤੱਖ ਹੈ, ਗੁਰੂ ਨੂੰ ਅਸੀਂ ਮੰਨਦੇ ਹਾਂ। ਤਾਂ ਉੱਥੇ ਗਏ, ਉਸ ਤੋਂ ਬਾਅਦ ਸਾਰੀ ਸੇਵਾ ਨਿਭਾਈ, ਚਾਹੇ ਉਹਨਾਂ ਤੇ ਗੋਲੀਆਂ ਵੀ ਚੱਲੀਆਂ ਉਹਨਾਂ ਨੂੰ, ਪਰ ਗੁਰੂ ਨੇ ਆਪਣੇ ਸਿੱਖ ਦੀ ਲਾਜ ਪੱਤ ਆਪ ਰੱਖੀ, ਆਪ ਬਚਾਇਆ ਗੁਰੂ ਨੇ। ਪਰ ਉਸ ਤੋਂ ਬਾਅਦ ਜਦੋਂ ਸਾਰਾ ਕੋਰਸ ਪੂਰਾ ਹੋ ਗਿਆ, ਭਰਤੀ ਵੀ ਹੋ ਗਈ, ਅਸਤੀਫੇ ਵੀ ਹੋ ਗਏ, ਘਰ ਘਰ ਦੇ ਵਿੱਚੋਂ ਭਰਤੀ ਵੱਡੀ ਗਿਣਤੀ 'ਚ ਹੋ ਗਈ, ਤਾਂ ਫੇਰ ਦੇਖੋ ਕਿਸ ਤਰ੍ਹਾਂ ਇਹ ਲੋਕਾਂ ਨੇ ਸਾਜ਼ਿਸ਼ਾਂ ਰਚ ਕੇ ਤੇ ਅੱਜ ਸਿਰਫ ਤੇ ਸਿਰਫ ਇਹਨਾਂ ਨੇ, ਪਰ ਮੈਂ ਸੰਗਤ ਦੀ ਦਾਦ ਦਿੰਦਾ, ਲੋਕਾਂ ਦੀ ਜਜ਼ਬੇ ਦਾ ਮੈਂ ਦਾਦ ਦਿੰਦਾ ਕਿ ਪੰਜਾਬ ਦੇ ਲੋਕ, ਤੁਸੀਂ ਵੇਖਿਆ ਕਿ ਪਿਛਲੇ ਦਿਨਾਂ 'ਚ ਕਿ ਦਿੱਲੀ ਦੇ ਧਾੜਵੀਆਂ ਨੇ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ ਹੈ ਤੇ ਜੇ ਉਹ ਵਾਪਸ ਕਰਾਈ ਹੈ, ਕਿਹਨੇ ਕਰਾਈ ਹੈ ਜੀ? ਅਕਾਲੀਆਂ ਨੇ ਕਰਾਈ ਹੈ। ਕਿਉਂ? ਕਿਉਂਕਿ ਅਕਾਲੀਆਂ ਨਾਲ ਲੋਕ ਨੇ। ਇਕੱਲੇ ਅਕਾਲੀ ਕੀ ਕਰ ਸਕਦੇ ਆ? ਇਕੱਲਾ ਸੁਖਬੀਰ ਸਿੰਘ ਬਾਦਲ ਕੁਝ ਨਹੀਂ ਕਰ ਸਕਦਾ। ਜੇ ਹਜ਼ਾਰਾਂ ਦੀ ਗਿਣਤੀ 'ਚ ਲੁਧਿਆਣੇ ਲੋਕ ਪਹੁੰਚੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ, ਜੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਮੋਹਾਲੀ ਪਹੁੰਚੇ, ਜੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਪਟਿਆਲੇ ਪਹੁੰਚੇ, ਬਠਿੰਡੇ ਪਹੁੰਚੇ, ਤਾਂ ਇਹ ਸਰਕਾਰਾਂ ਨੂੰ ਝੁਕਣਾ ਪਿਆ, ਇਹ ਤਾਕਤ ਦਾ ਪਤਾ ਲੱਗਿਆ। ਇਸ ਕਰਕੇ ਲੋਕ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ। ਹਾਂ, ਅੱਜ ਚਾਹੇ ਕਾਂਗਰਸੀ ਹੈ, ਚਾਹੇ ਆਮ ਆਦਮੀ ਹੈ, ਚਾਹੇ ਬੀਜੇਪੀ ਹੈ, ਚਾਹੇ ਦੂਜੇ, ਇਹ ਇਕੱਠੇ ਹੋ ਕੇ ਵਿੱਚ ਹੀ ਇਹ ਬਾਗੀ, ਇਹ ਇਕੱਠੇ ਹੋ ਕੇ ਇੱਕ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕਰਦੇ ਆ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੀ, ਪਰ ਲੋਕ ਸਮਝੀ ਬੈਠੇ ਹੈ ਕਿ ਸਾਡੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਸਕਦਾ। ਇਹ ਸਮੇਂ-ਸਮੇਂ ਤੇ, ਅੱਜ ਨਹੀਂ, ਚੰਦੂ ਮਾਜਰਾ ਸਾਹਿਬ, ਮੈਂ ਵੇਖਿਆ ਮੇਰੀ ਜ਼ਿੰਦਗੀ 'ਚ 40 ਸਾਲ ਦੀ 'ਚ 7-8 ਵਾਰੀ ਇਹਨਾਂ ਨੇ ਨਵਾਂ ਅਕਾਲੀ ਦਲ ਬਣਾ ਲਿਆ। ਅਸੀਂ ਢੀਂਡਸੇ ਵੀ ਬਹੁਤ ਵਾਰੀ ਵਗ ਗਏ, ਦੋ ਤਿੰਨ ਵਾਰੀ ਬੀਬੀ ਜਗੀਰ ਕੌਰ ਜਾ ਆਈ, ਅਸੀਂ ਵਡਾਲਾ ਸਾਹਿਬ ਕਾ ਪਰਿਵਾਰ ਵੀ ਵੇਖਿਆ। ਮੇਰਾ ਕਹਿਣ ਦਾ ਭਾਵ ਇਹ ਤਾਂ ਗੁਰੂ ਨੇ ਕਿਰਪਾ ਕੀਤੀ ਹੈ ਕਿ ਜੋਕਾਂ ਤੋਂ ਖਹਿੜਾ ਛੁੱਟਿਆ।
ਪੰਥ ਦਾ ਭਲਾ ਹੋਣਾ ਹੁੰਦਾ, ਪੰਥ ਦੀ ਚੜ੍ਹਦੀ ਕਲਾ ਹੋਣੀ ਹੁੰਦੀ ਹੈ। ਨਹੀਂ, ਇਹਨਾਂ ਨੇ ਜੇਲਾਂ ਬਣਾ ਰੱਖੀਆਂ ਸੀ। ਆਹ ਕਿਹਦੀ ਹੈ ਜੀ? ਰੱਖੜਿਆਂ ਦੀ ਜੈਲ, ਆਹ ਤੋਤਾ ਸਿੰਘ ਕੀ ਜੈਲ, ਆਹ ਚੰਦੂ ਮਾਜਰੇ ਕੀ ਜੈਲ, ਆਹ ਜਗੀਰ ਕੌਰ ਕੀ ਜੈਲ, ਬੀਬੀ ਜਗੀਰ ਕੌਰ ਕੀ ਜੈਲ, ਆਹ ਵਡਾਲਿਆਂ ਦੀ ਜੈਲ। ਉੱਥੇ ਨਵਾਂ ਨੌਜਵਾਨ ਜਿਹੜਾ ਕੌਮ ਵਾਸਤੇ, ਪੰਥ ਵਾਸਤੇ ਸੇਵਾ ਕਰਨੀ ਚਾਹੁੰਦਾਗਾ, ਉਹਨੂੰ ਤਾਂ ਅੱਗੇ ਨਹੀਂ ਆਉਣ ਦਿੰਦੇ ਸੀ ਇਹ, ਤੇ ਆਪ ਹੀ ਪਰਾਂ ਹੋ ਗਏ ਤੇ ਗੁਰੂ ਕਿਰਪਾ ਕਰੂ, ਪਾਰਟੀ ਚੜ੍ਹਦੀ ਕਲਾ 'ਚ।
gurpreet Singh ji, ਜਿੱਦਾਂ ਤੁਸੀਂ ਪੰਜਾਬ ਦੀ ਗੱਲ ਕੀਤੀ, ਉੱਥੇ ਵਰਕਰ ਕਾਫੀ ਐਕਟਿਵ ਆ, ਪਰ ਜੇ ਇੱਥੋਂ ਕੈਨੇਡਾ ਦੀ ਗੱਲ ਕਰੀਏ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਖਾਸ ਕਰਕੇ ਯੂਥ ਆ, ਉਹ ਅਜੇ ਵੀ ਘਰਾਂ ਤੋਂ ਬਾਹਰ ਨਹੀਂ ਨਿਕਲ ਰਿਹਾ, ਉਹਨੂੰ ਕੀ ਕਹਿਣਾ ਚਾਹੋਗੇ?
ਮੈਂ ਨੌਜਵਾਨਾਂ ਨੂੰ ਵੇਖਿਆ ਨਹੀਂ, ਕਾਫੀ ਕਰੇਜ ਹੈ। ਹੁਣ ਕੱਲ ਮੰਗ ਕੇ ਨੌਜਵਾਨਾਂ ਨੇ ਸਟਿੱਕਰ ਲੈਤੇ, ਕਿਉਂਕਿ ਮੈਂ ਟੋਰਾਂਟੋ 'ਚ ਵੇਖਿਆ ਗੱਡੀਆਂ ਤੇ ਸਟਿੱਕਰ ਲੱਗੇ ਹੋਏ ਆ ਵੱਡੀ ਗਿਣਤੀ ਦੇ ਵਿੱਚ। ਮੈਨੂੰ ਉਹਦੀ ਇੱਥੋਂ ਮੰਗ ਆਈ ਸੀ ਕਿ ਤੁਸੀਂ ਸਟਿੱਕਰ ਲਿਆਇਓ, ਅਸੀਂ ਵੀ ਲਾਉਣੇ ਆ। ਟੋਰਾਂਟੋ 'ਚ ਲੱਗੇ ਆ, ਹੋਰ ਵੀ ਲੱਗੇ ਆ, ਤੇ ਇੱਥੇ ਉਹ ਨੌਜਵਾਨਾਂ 'ਚ ਕਰੇਜ ਹੈ, ਪਰ ਨਾਲ ਹਾਲਾਤ ਵੀ ਹੈ। ਇਹ ਕੋਈ ਸ਼ੱਕ ਨਹੀਂ, ਸਾਡੇ ਖਿਲਾਫ ਇਹੋ ਜਿਹਾ ਪ੍ਰੋਪੋਗੰਡਾ ਸਿਰਜਿਆ ਗਿਆ। ਇੱਕ ਵਾਰੀ ਨਹੀਂ ਜੀ, ਤੁਸੀਂ 47 ਤੋਂ ਬਾਅਦ ਦੇ ਇਤਿਹਾਸ ਵੇਖ ਲਓ, ਅਕਾਲੀ ਦਲ ਦੇ 35-35 ਉਮੀਦਵਾਰ ਗੋਲੀਆਂ ਮਾਰ ਕੇ ਮਾਰੇ ਗਏ ਨੇ, ਤੁਸੀਂ ਵੇਖੀ ਹੈ। ਉਹ ਸਮਾਂ ਸੀ 84 ਦਾ, 90 ਦਾ, 92 ਦਾ ਦੌਰ ਕੱਢੋ, ਪਰ 97 ਸਰਕਾਰ ਆਈ। ਤੇ ਅਹੀਂ ਪਿਛਲੇ ਸਮੇਂ ਦੇ ਵਿੱਚ ਵੀ ਚਲੋ ਗੁਰੂ ਦੀ ਕਿਰਪਾ, ਗੋਲੀਆਂ ਡਾਂਗਾਂ ਦੀ ਗੱਲ ਨਹੀਂ, ਪਰ ਇੰਨੀ ਨਫ਼ਰਤ ਜ਼ਹਿਰ ਸੋਸ਼ਲ ਮੀਡੀਆ ਰਾਹੀਂ ਝੂਠ ਦੀ ਨਫ਼ਰਤ ਇੰਨੀ ਘੋਲੀ ਗਈ ਕਿ ਅਕਾਲੀ ਵਰਕਰ ਜਦੋਂ ਬਾਹਰ ਨਿਕਲਦਾ ਸੀ ਇਹ ਸ਼ਾਸ਼ਾਂ ਕਰਦੇ ਸੀ, ਪਰ 10 ਸਾਲ ਦੇ ਵਿੱਚ ਨੰਗਾ ਹੋ ਗਿਆ। ਅੱਜ ਮਾਣ ਹੈ, ਮੈਂ ਤੁਹਾਨੂੰ ਦੱਸਦਾ ਆਪਣੇ ਅੰਮ੍ਰਿਤਪਾਲ ਜੀ, ਅੰਮ੍ਰਿਤ ਜੀ, ਤੇ ਕਿ ਮੈਂ ਨਾ ਜਦੋਂ ਗੱਲ ਕਰਦਾ, ਇਕੱਠੇ ਹੋ ਕੇ ਸਾਡੇ ਭਰਾ ਕੈਨੇਡਾ ਵਾਸੀ ਗੱਲਾਂ ਕਰਦੇ ਆ, ਉਹ ਕਹਿੰਦੇ ਯਾਰ ਠੀਕ ਹੈ, ਅਸੀਂ 17 ਚ ਗੁੰਮਰਾਹ ਹੋ ਗਏ, ਗੁੱਸਾ ਸੀ ਸਾਨੂੰ ਕਿ ਜੋ ਅਸੀਂ ਸੁਣਦੇ ਸੀ, 22 ਚ ਅਸੀਂ ਗੁੰਮਰਾਹ ਹੋ ਗਏ, ਪਰ ਹੁਣ ਪਤਾ ਕੀ ਹੋ ਰਿਹਾ? ਕਹਿੰਦੇ ਜਦੋਂ ਅਸੀਂ ਪੰਜਾਬ ਫੋਨ ਕਰਦੇ ਆ ਨਾ, ਪਤਾ ਪੰਜਾਬ ਵਾਲੇ ਕੀ ਕਹਿੰਦੇ ਆ? ਇਹ ਬਾਹਰਲੇ ਭਰਾ ਮੈਨੂੰ ਆਪ ਦੱਸੀ ਆ ਕੈਨੇਡਾ ਵਾਲੇ ਭਰਾਵਾਂ ਨੇ, ਪੰਜਾਬ ਵਾਲੇ ਕਹਿੰਦੇ ਆ ਵੀ ਖੈਰ ਸੁੱਖ ਸਾਰਾ ਠੀਕ ਹੈ, ਪਰ ਵੀਰ ਬਣ ਕੇ ਪੋਲੀਟੀਕਲ ਗੱਲ ਜੇ ਕਰਨੀ ਹੈ, ਅਸੀਂ ਐਤਕੀ ਗੁੰਮਰਾਹ ਨਹੀਂ ਹੋਣਾ, ਐਤਕੀ ਅਕਾਲੀ ਦਲ ਨੂੰ ਵੋਟ ਹੀ ਪਾਉਣੀ ਹੈ। ਉਹ ਕਹਿੰਦੇ ਭਰਾਵਾ ਅਸੀਂ ਵੀ ਇਹੀ ਫੋਨ ਕੀਤਾ ਵੀ ਕੋਈ ਨਾ, ਤੁਸੀਂ ਹੁਣ ਅਕਾਲੀ ਦਲ ਹੀ ਤਕੜਾ ਕਰੋ, ਅਕਾਲੀ ਦਲ ਨੇ ਹੀ ਪੰਜਾਬ ਦੀ ਲੜਾਈ ਲੜਨੀ ਹੈ, ਪੰਜਾਬ ਨੂੰ ਤਰੱਕੀ ਦੇਣੀ ਹੈ, ਅਸੀਂ ਗੁੰਮਰਾਹ ਹੋ ਗਏ ਸੀ। ਹਾਲਾਂਕਿ ਉੱਥੋਂ ਦੇ ਲੋਕ ਇਹ ਸਮਝਦੇ ਹੁੰਦੇ ਸੀ ਵੀ ਸਾਡੇ ਪੜ੍ਹੇ ਲਿਖੇ ਆ ਬਾਹਰਲੇ ਮੁਲਕਾਂ ਵਾਲੇ, ਫਾਰਵਰਡ ਨੇ, ਹਨਾ, ਤਕਨੀਕ ਵਾਲੇ ਨੇ, ਪਰ ਕਿਤੇ ਨਾ ਕਿਤੇ ਇਹ ਆਪ ਮੰਨ ਰਹੇ ਆ ਸਾਡੇ ਭਰਾ ਕੈਨੇਡਾ 'ਚ ਬੈਠੇ ਕਿ ਅਸੀਂ 17 'ਚ ਵੀ ਗੁੰਮਰਾਹ ਹੋਏ ਆ, ਅਸੀਂ 22 'ਚ ਵੀ ਗੁੰਮਰਾਹ ਹੋਏ ਆ। ਤੇ ਪੰਜਾਬ 'ਚ ਚਾਹੇ ਕੋਈ ਨਰੇਗਾ ਵਰਕਰ ਨੇ, ਉਹ ਵੀ ਮਹਿਸੂਸ ਕਰ ਰਹੇ ਹੈ, ਚਾਹੇ ਆਟੇ ਦਾਲ ਕਾਰਡ ਧਾਰਕ ਨੇ, ਉਹ ਕਹਿੰਦੇ ਆ ਸਾਡੇ ਘਰਾਂ ਦੇ ਵਿੱਚ ਜੇ ਕਣਕ ਦੀਆਂ ਬੋਰੀਆਂ ਸੀ ਤਾਂ ਅਕਾਲੀ ਗੌਰਮੈਂਟ ਵੇਲੇ ਸੀ। ਅੱਜ ਜ਼ਿਮੀਂਦਾਰ ਕਹਿੰਦਾ ਮੈਂ 25 ਲੱਖ ਚੱਕੀ ਫਿਰਦਾ, ਮੈਨੂੰ ਮੋਟਰ ਦਾ ਕਨੈਕਸ਼ਨ ਨਹੀਂ ਮਿਲਦਾ, ਜੇ ਮੋਟਰ ਦਾ ਕਨੈਕਸ਼ਨ ਮਿਲੂ ਸੁਖਬੀਰ ਸਿੰਘ ਬਾਦਲ ਹੀ ਦੇਊ। ਮੁਲਾਜ਼ਮ ਕਹਿੰਦੇ ਅਸੀਂ ਲਵਾਰਸ ਹਾਂ, 10 ਸਾਲ ਹੋ ਗਏ, ਤੇ ਜੇ ਸਾਡੀ ਬਾਂਹ ਫੜਨ ਵਾਲਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਹੈ। ਇੰਡਸਟਰੀ ਵਾਲੇ ਸਾਡੇ ਬਿਜ਼ਨਸਮੈਨ ਭਰਾ ਕਹਿੰਦੇ ਆ ਕਿ ਸਾਨੂੰ ਪਤਾ ਹੀ ਨਹੀਂ ਅਸੀਂ ਕਿੱਧਰ ਜਾਈਏ, ਜੇ ਸਾਡੀ ਬਾਂਹ ਫੜਦਾ ਸੁਖਬੀਰ ਸਿੰਘ ਬਾਦਲ। ਤੇ ਵਿਕਾਸ ਡਿਵੈਲਪਮੈਂਟ ਦੀ ਗੱਲ ਤਾਂ ਹਰ ਇੱਕ ਵਿਰੋਧੀ ਵੀ ਕਰਦਾ, ਹਰ ਇੱਕ ਉਹ ਬੰਦਾ ਕਰਦਾ ਜਿਹੜਾ ਮੈਂ ਸਮਝਦਾ ਚਾਹੇ ਦਿਲ 'ਚ ਕਿੰਨੀ ਨਫ਼ਰਤ ਹੋਵੇ, ਪਰ ਉਹ ਕਹਿੰਦਾ ਯਾਰ ਸੁਖਬੀਰ ਸਿੰਘ ਬਾਦਲ ਹੈ ਤਾਂ ਵਿਕਾਸ ਪੁਰਸ਼।
ਸੁਖਬੀਰ ਸਿੰਘ ਬਾਦਲ ਹੈ ਤਾਂ ਵਿਜ਼ਨ ਵਾਲਾ। ਸੁਖਬੀਰ ਸਿੰਘ ਬਾਦਲ, ਇੱਥੋਂ ਦੇ ਲੋਕ ਕਹਿੰਦੇ ਆ ਕਿ ਜੇ ਸਾਨੂੰ ਇੱਥੋਂ ਦੀਆਂ ਸਹੂਲਤਾਂ, ਇੱਥੋਂ ਵਰਗੀਆਂ ਸਹੂਲਤਾਂ ਪੰਜਾਬ ਜਾ ਕੇ ਮਿਲਦੀਆਂ, ਉਹ ਸੁਖਬੀਰ ਸਿੰਘ ਬਾਦਲ ਕਰਕੇ ਹੀ ਮਿਲਦੀਆਂ। ਨਹੀਂ ਪਹਿਲਾਂ ਤਾਂ ਬਹੁਤ ਵੱਖਰਾ ਹੁੰਦਾ ਸੀ, ਅਸੀਂ ਜਾਮਾਂ 'ਚ ਖੜੇ ਰਹਿੰਦੇ, ਜਾਮ 'ਚ ਸਾਡੇ ਜਵਾਕ ਉੱਥੇ ਜਾ ਕੇ ਸੱਬੇ ਮੰਗਦੇ ਤੇ ਸਾਨੂੰ ਸੱਬੇ ਹੀ ਨਾ ਲੱਭਦਾ ਵੀ ਕਿਤੇ ਚੰਡੀਗੜ੍ਹ ਜਾਣਾ ਪਊਗਾ। ਮਤਲਬ ਉੱਥੇ ਹੁਣ ਹਰ ਇੱਕ 10 ਕਿਲੋਮੀਟਰ ਤੇ, 15 ਕਿਲੋਮੀਟਰ ਤੇ ਆਊਟਲੈਟ ਬਣੇ ਆ, ਕੈਫੇ ਬਣੇ ਆ, ਸੱਬੇ ਬਣੇ ਆ। ਸੋ ਇਸ ਕਰਕੇ ਸਰਦਾਰ ਸੁਖਬੀਰ ਸਿੰਘ ਦੀ ਬਾਦਲ ਦੀ ਕਾਬਲੀਅਤ ਤੋਂ ਪਤਾ ਲੱਗਿਆ ਤੇ ਲੋਕਾਂ ਦੇ ਵਿੱਚ ਵੀ ਬਹੁਤ ਪਿਆਰ ਹੈ ਤੇ ਵਰਕਰ ਆਉਣਗੇ। ਤੁਸੀਂ ਜੋ ਸਵਾਲ ਕੀਤਾ, ਕੱਲ ਵੇਖਿਆ ਕਿੱਡੀ ਗਿਣਤੀ 'ਚ, ਅੱਜ ਆਪਾਂ ਤੁਸੀਂ ਇੱਥੇ ਵੇਖ ਰਹੇ ਆ, ਪਰਸੋਂ ਦੇਖ ਰਹੇ ਹਾਂ, ਰੋਜ਼ ਵੇਖਦੇ ਆ ਕਿ ਵਰਕਰ ਕਿੱਡੀ ਗਿਣਤੀ 'ਚ ਮਿਲਦੇ ਆ ਇੱਥੇ ਇਕੱਠੇ ਹੋ ਕੇ। ਤੇ ਵਰਕਰ ਆਉਣਗੇ, ਵਰਕਰ ਮਿਲਣਗੇ, ਨਿਕਲਣਗੇ, ਵਰਕਰ ਆ ਰਹੇ ਆ, ਠੀਕ ਹੈ, ਕੰਮ ਦਾ ਵੀ ਇੱਥੇ ਹੈਗਾ ਹੀ ਹੈ। ਤੇ ਜਦੋਂ ਸਮੁੱਚੀ ਲੀਡਰਸ਼ਿਪ ਪੰਜਾਬ ਦੇ ਵਿੱਚੋਂ ਆਉਣੀ ਹੈ, ਸਮੇਂ-ਸਮੇਂ ਤੇ ਆਊਗੀ, ਹਰ ਜਦੋਂ ਮੰਗ ਹੋਊਗੀ ਇੱਥੇ ਆਊਗੀ। ਅਗਲੇ ਸਮਰ 'ਚ ਵੀ ਵੱਡੀ ਗਿਣਤੀ 'ਚ ਆਪਾਂ ਵੱਡੇ ਪ੍ਰੋਗਰਾਮ ਕਰਨੇ ਆ, ਤੁਸੀਂ ਵੇਖੋਗੇ ਕਿ ਪਾਰਟੀ ਪ੍ਰਧਾਨ ਵੀ ਸੰਬੋਧਨ ਕਰਨਗੇ, ਵੱਡੇ ਇਕੱਠ ਵੀ ਹੋਣਗੇ। ਤੇ ਫੇਰ ਜਿਸ ਤਰ੍ਹਾਂ ਪੰਜਾਬ ਪਹਿਲਾਂ ਖੁਸ਼ਹਾਲ ਸੀ, ਪੰਜਾਬ ਦੇ ਲੋਕਾਂ ਦੇ ਚਿਹਰਿਆਂ ਤੇ ਰੌਣਕਾਂ ਸੀ, ਜਿਵੇਂ ਬਾਹਰਲੇ ਭਰਾਵਾਂ ਦੇ ਚਿਹਰਿਆਂ ਤੋਂ ਹੁਣ ਰੌਣਕਾਂ ਉੱਡੀਆਂ ਹੋਈਆਂ। ਕਿਸ ਕਰਕੇ? ਇੱਕ ਕਿ ਪੰਜਾਬ 'ਚ ਜੋ ਕੁਝ ਹੋ ਰਿਹਾ ਹੈ, ਜੋ ਦਿੱਲੀ ਦੇ ਧਾੜਵੀ ਕਰ ਰਹੇ ਹੈ। ਦੂਜਾ, 10 ਸਾਲ ਤੋਂ ਪੰਜਾਬ ਦੀ ਡਿਵੈਲਪਮੈਂਟ ਰੁਕੀ ਹੋਈ ਹੈ, ਚਾਹੇ ਲੋਕ ਇੱਥੇ ਹੀ ਬੈਠੇ ਹੈ, ਉਹਨਾਂ ਦੀ ਨਿਗਾਹ ਉੱਥੇ ਹੀ ਹੈ। ਤੀਜੀ, ਉਹਨਾਂ ਦੇ ਮਨਾਂ ਤੇ ਪਛਤਾਵਾ ਵੀ ਇੱਥੋਂ ਵਾਲੇ ਭਰਾਵਾਂ ਦੀ ਕਿ ਅਸੀਂ ਗਲਤ ਕੰਮ ਕੀਤਾ 17 ਤੇ 22 ਚ, ਪਰ ਉਹ ਗਲਤੀ ਨੂੰ ਆਪਣੀ ਨੂੰ ਦਰੁਸਤ ਕਰਨਾ ਚਾਹੁੰਦੇ ਆ। 27 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੂਗੀ ਤੇ ਪੰਜਾਬ ਦੇ ਵਿੱਚ ਰੌਣਕਾਂ ਹੋਣਗੀਆਂ, ਇੱਥੋਂ ਦੇ ਲੋਕਾਂ ਦੇ ਪੇਕੇ ਖੁਸ਼ ਹੋਣਗੇ ਤੇ ਫੇਰ ਹੀ ਇਹ ਲੋਕ ਖੁਸ਼ ਹੋਣਗੇ।
ਇਹ ਸਨ ਸਰਦਾਰ gurpreet singh jhabbar, ਬੁਲਾਰੇ ਸ਼੍ਰੋਮਣੀ ਅਕਾਲੀ ਦਲ। ਮੈਂ ਨਾਲ ਨਾਲ ਇਹ ਵੀ ਦੱਸਦਾ ਜਾਵਾਂ ਕਿ ਸਰਦਾਰ ਗੁਰਪ੍ਰੀਤ ਸਿੰਘ ਹੁਣੀ ਪੂਰੇ ਪੰਜਾਬ ਦੇ ਵਿੱਚ ਗੁਰਮਤਿ ਕੈਂਪ ਵੀ ਲਾਉਂਦੇ ਨੇ। ਪੰਜਾਬ ਦਾ ਹਰ ਵਰਗ ਇਹਨਾਂ ਨੂੰ ਬੜੀ ਭਲੀ ਭਾਂਤੀ ਜਾਣਦਾ ਹੈ ਅਤੇ ਅੱਜ ਇਹ ਸਰੀ ਦੇ ਵਿੱਚ ਪਹੁੰਚੇ ਹੋਏ ਸਨ, ਜਿੱਥੇ ਇਹਨਾਂ ਨੇ ਇੱਥੇ ਵੱਖ-ਵੱਖ ਥਾਵਾਂ ਤੇ ਲੋਕਲ ਲੋਕਾਂ ਨੂੰ ਸੰਬੋਧਨ ਕੀਤਾ ਅਤੇ ਲੋਕੀ ਵੀ ਵੱਡੀ ਗਿਣਤੀ ਵਿੱਚ ਉੱਥੇ ਪਹੁੰਚੇ। ਕੈਮਰਾਮੈਨ ਸ਼ਾਮ ਦੇ ਨਾਲ ਅਮਰਜੀਤ ਸਿੰਘ, PTC news, ਸਰੀ, ਕੈਨੇਡਾ।